Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਕੱਲ੍ਹ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਸਾਡੇ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਜੁਡੀਸ਼ੀਅਲ ਰਿਵਿਊ ਲਈ ਅਹ, ਜਿਹੜੀ ਆ ਐਪਲੀਕੇਸ਼ਨ ਪਾ ਦਿੱਤੀ ਆ। ਜੀ ਹਾਂ, ਜਿਹੜੀ ਕਾਰਬਨ ਪ੍ਰਾਈਸਿੰਗ ਆ ਉਹਦੇ ਬਾਰੇ ਉਹਨਾਂ ਨੇ ਜੁਡੀਸ਼ੀਅਲ ਰਿਵਿਊ ਲਈ ਐਪਲੀਕੇਸ਼ਨ ਪਾਈ ਆ ਤੇ ਜਿਉਂ ਹੀ ਉਹ ਐਪਲੀਕੇਸ਼ਨ ਪਾਉਣ ਦੀ ਖਬਰ ਜੀ ਆਟਵਾ ਵਾਲਿਆਂ ਨੂੰ ਮਿਲਦੀ ਹੈ ਤੇ ਆਟਵਾ ਵਾਲਿਆਂ ਨੇ ਅੱਜ ਉਹ ਜਿੱਦਾਂ ਕਹਿੰਦੇ ਹੁੰਦੇ ਆਪਣਾ ਜਵਾਬ ਦਾਗ ਦਿੱਤਾ। ਉਹ ਕਹਿੰਦੇ ਵੀ ਇਹ ਸਿਰਫ ਤੇ ਸਿਰਫ ਇੱਕ ਕਿਸਮ ਦੀ ਪੋਲੀਟੀਕਲ ਪੋਸਚਰਿੰਗ ਕੀਤੀ ਜਾ ਰਹੀ ਆ ਡੈਨੀਅਲ ਸਮਿਥ ਵੱਲੋਂ, ਹੋਰ ਕੋਈ ਗੱਲ ਨਹੀਂ ਹੈ। ਉਹਦਾ ਕਾਰਨ ਦੱਸ ਰਹੇ ਨੇ ਜਿਹੜੇ ਅਹ, ਹੈ ਨੇ ਆਪਣੇ Environment Minister ਸਟੀਵਨ ਗਿਲੀਬੋ ਅਹ, ਤੇ ਆਰਿਫ ਵਿਰਾਨੀ। ਉਹ ਕਹਿੰਦੇ ਵੀ ਸਾਨੂੰ ਨਿਰਾਸ਼ਾ ਤਾਂ ਜ਼ਰੂਰ ਹੋਈ ਆ, ਪਰ ਸਾਨੂੰ ਹੈਰਾਨੀ ਨਹੀਂ ਹੋਈ ਇਸ ਗੱਲ ਦੀ ਕਿ ਇਹ ਐਕਸ਼ਨ ਉਹਨਾਂ ਨੇ ਲਿਆ ਆ। ਅਹ ਤੁਹਾਨੂੰ ਯਾਦ ਹੋਣਾ ਕਿ ਪ੍ਰੀਮੀਅਰ ਡੈਨੀਅਲ ਸਮਿਥ ਹੋਰੀ ਕਹਿ ਰਹੇ ਨੇ ਵੀ ਜਿਹੜਾ ਲੋਕਾਂ ਨੂੰ ਹੋਮ ਹੀਟਿੰਗ ਆਇਲ ਦੇ ਉੱਤੇ ਅਹ, ਜਿਹੜਾ ਕਾਰਬਨ ਬ੍ਰੇਕ ਦਿੱਤੀ ਆ ਉਧਰ ਈਸਟਰਨ ਪ੍ਰੋਵਿੰਸਸ ਵੱਲ, ਉਹ ਕਹਿੰਦੇ ਵੀ ਠੀਕ ਨਹੀਂ ਹੈ। ਅਹ, ਇੱਥੋਂ ਤੱਕ ਕਿ ਅਹ, ਇਸ ਗੱਲ ਨੂੰ ਇਦਾਂ ਲਿਆ ਜਾਂਦਾ ਵੀ ਉਹ ਇੱਕ ਕਿਸਮ ਦੀਆਂ ਵੋਟਾਂ ਖਰੀਦਣ ਲਈ ਅਹ, ਜਿਹੜਾ ਉਧਰ ਇਸ ਤਰ੍ਹਾਂ ਕੀਤਾ ਗਿਆ ਜੀ। ਪਰ ਅਹ, ਉਹ ਕਹਿੰਦੇ ਆ ਜੀ ਵੀ ਜਿਹੜੇ ਮਿਨਿਸਟਰ ਨੇ ਐਨਵਾਇਰਮੈਂਟ ਦੇ, ਉਹ ਕਹਿੰਦੇ ਵੀ ਅਲਬਰਟਾ ਦੇ ਵਿੱਚ ਜਿਹੜਾ ਇੱਕ ਪਰਿਵਾਰ ਚੌਂ ਵਿਅਕਤੀਆਂ ਵਾਲਾ ਪਰਿਵਾਰ ਆ, ਉਹਨਾਂ ਨੂੰ ਅਠਾਰਾਂ ਸੌ ਡਾਲਰ ਇਸ ਸਾਲ ਮੁੜਨਾ ਹੈਗਾ ਜੀ ਇਹ ਕਾਰਬਨ ਰਿਬੇਟ ਦਾ, ਔਰ ਇਹ ਲਾਰਜੈਸਟ ਹੈਗਾ ਜੀ ਇਸ ਦੇਸ਼ ਦੇ ਵਿੱਚ ਵੀ ਜਿਹੜਾ ਇਹ ਇੰਨੀ ਰਿਬੇਟ ਮਿਲਣੀ ਆ। ਸੋ ਉਹਨਾਂ ਦਾ ਕਹਿਣ ਤੋਂ ਭਾਵ ਇਹ ਹੈਗਾ ਵੀ ਤੁਸੀਂ ਇਹ ਜਿਹੜੀ ਇਹ ਸ਼ਿਕਾਇਤ ਆ ਵੀ ਉਹ ਠੀਕ ਨਹੀਂ। ਹਾਲਾਂਕਿ ਉਹ ਕਹਿੰਦੇ ਵੀ ਦੇਖੋ, ਈਵਨ ਸੁਪਰੀਮ ਕੋਰਟ ਨੇ ਵੀ ਇਹਦੇ ਹੱਕ ਦੇ ਵਿੱਚ ਪਹਿਲਾਂ ਫੈਸਲਾ ਦਿੱਤਾ ਹੋਇਆ, ਪਰ ਅਲਬਰਟਾ ਵਾਲੇ ਉਹ ਕਹਿੰਦੇ ਕਿਉਂਕਿ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਦੀ ਜਿਹੜੀ ਆ ਇਸ ਹਫਤੇ ਹੋਣ ਜਾ ਰਹੀ ਆ ਉਹਨਾਂ ਦੀ ਲੀਡਰਸ਼ਿਪ ਰਿਵਿਊ, ਸੋ ਉਹ ਆਪਣੇ ਬੇਸ ਨੂੰ ਖੁਸ਼ ਕਰਨ ਲਈ ਇਹ ਜਿਹੜੀ ਗੱਲਬਾਤ ਆ ਉਹ ਕਰ ਰਹੇ ਆ। ਅ, ਇਹੀ ਕਾਰਨ ਹੈ, ਉਹ ਕਹਿੰਦੇ ਹੋਰ ਕੋਈ ਕਾਰਨ ਨਹੀਂ ਹੈ। ਅੱਛਾ, ਦੂਸਰੀ ਗੱਲ ਆਈ ਹੈ ਜੀ ਵੀ ਸਾਡੇ ਇੱਥੇ ਹੁਣ ਇੱਕ ਹੋਰ ਮਿਨਿਸਟਰ ਨੇ ਵੀ ਇਹ ਗੱਲ ਐਡਮਿਟ ਕਰ ਲਈ ਆ ਭਈ ਅ, ਜਿਹੜੀਆਂ ਟਿਕਟਾਂ ਸੀਗੀਆਂ ਆਇਲਰਸ ਗੇਮਸ ਦੀਆਂ, ਉਹ ਵੀ ਕਿਸੇ ਇੱਕ ਵਿਅਕਤੀ ਨੇ ਅ, ਜਿਹਦੀ ਐਮ ਐਚ ਕੇਅਰ ਹੈ ਜੀ, ਮਿਸਟਰ ਸੈਮ ਮਰਾਚੀ, ਉਹਨਾਂ ਨੇ ਉਹਨਾਂ ਨੂੰ ਉਹ ਟਿਕਟਾਂ ਦਿੱਤੀਆਂ ਸੀ ਤਾਂ ਉਹਦੇ ਤੇ ਉਹ ਜਾ ਕੇ ਗੇਮਾਂ ਦੇਖ ਕੇ ਆਏ ਨੇ। ਪਰ ਨਾਲ ਹੀ ਉਹਨਾਂ ਦਾ ਇਹ ਵੀ ਮੁਫਤ ਦੀਆਂ ਟਿਕਟਾਂ ਦਿੱਤੀਆਂ ਸੀਗੀਆਂ, ਅਹ ਪਰ ਉਹਨਾਂ ਦਾ ਕਹਿਣਾ ਹੈਗਾ ਜੀ ਵੀ ਇਹਦੇ ਨਾਲ ਕੋਈ ਕਨਫਲਿਕਟ ਆਫ ਇੰਟਰਸਟ ਵਾਲੀ ਗੱਲ ਅਖੇ ਹੈ ਨਹੀਂ।
ਪਰ ਜਿਹੜੇ ਆਮ ਬੰਦੇ ਹੈਗੇ ਜੀ, ਉਹਨਾਂ ਨੂੰ ਲੱਗਦਾ ਵੀ ਇਹ ਲ- ਹੈ ਕਨਫਲਿਕਟ ਆਫ ਇੰਟਰਸਟ ਵਾਲੀ, ਕਿਉਂਕਿ ਉਹਨਾਂ ਅਹ, ਜਿਹੜੀ ਇਹ ਕੰਪਨੀ ਹੈ ਜੀ ਸੈਮ ਮਰਾਚੀ ਹੋਰਾਂ ਦੀ ਐਮ ਐਚ ਕੇਅਰ, ਉਹਨਾਂ ਨੇ ਪਿੱਛੇ ਜਿਹੇ ਅੱਸੀ ਮਿਲੀਅਨ ਡਾਲਰ ਦੀ ਅਹ, ਇੱਕ ਉਹਨਾਂ ਨੇ ਪ੍ਰੋਕਿਉਰਮੈਂਟ ਉਹਨਾਂ ਤੋਂ ਕੀਤੀ ਸੀਗੀ ਔਰ ਤੁਰਕੀ ਤੋਂ ਬੱਚਿਆਂ ਦੀ ਦਵਾਈ ਜਿਹੜੀ ਸੀਗੀ ਜੀ ਮੰਗਵਾਈ ਸੀਗੀ। ਹਾਲਾਂਕਿ ਉਹ ਦਵਾਈ ਇੱਥੇ ਆਉਂਦੀ ਲੇਟ ਵੀ ਹੋ ਗਈ ਔਰ ਬਾਅਦ ਦੇ ਵਿੱਚ ਉਹਦਾ ਪੈਕੇਜਿੰਗ ਕਰਕੇ ਹੋਰ ਪ੍ਰੋਬਲਮਸ ਪਈਆਂ ਸੀਗੀਆਂ। ਉਹ ਅੱਸੀ ਮਿਲੀਅਨ ਦਾ ਜਿਹੜਾ ਸੀਗਾ ਜੀ ਸੌਦਾ ਇਹਨਾਂ ਦੇ ਥਰੂ ਹੋਇਆ ਸੀਗਾ, ਪਰ ਮਿਨਿਸਟਰ ਸਾਹਿਬ ਕਹਿੰਦੇ ਵੀ ਇਹਦਾ ਤਾਂ ਕੋਈ ਕਨਫਲਿਕਟ ਆਫ ਇੰਟਰਸਟ ਹੈ ਨਹੀਂ, ਉਹਨਾਂ ਨੇ ਮੈਨੂੰ ਟਿਕਟਾਂ ਦਿੱਤੀਆਂ ਤੇ ਮੈਂ ਜਾ ਕੇ ਗੇਮ ਜਿਹੜੀਆਂ ਉਹ ਦੇਖ ਕੇ ਆਇਆ। ਅਹ ਦੇਖੋ ਜੀ ਹੁਣ ਗਾਂਹ ਕੀ ਹੁੰਦਾ ਹੈ, ਲੋਕਾਂ ਦੇ ਅਹ, ਕੀ ਕਹਿੰਦੇ ਹੁੰਦੇ ਆ, ਅਹ, ਵਿਹੜੇ ਦੇ ਵਿੱਚ ਇਹ ਗੱਲ ਪਹੁੰਚ ਗਈ ਆ ਹੁਣ ਤੇ ਲੋਕ ਗਾਹਾਂ ਫੈਸਲਾ ਕਰਨਗੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।